ਕੀ ਕੇਰਲ ਬਣਨਾ ਚਾਹੁੰਦਾ ਹੈ ਵੱਖਰਾ ਦੇਸ਼? ਜੇ ਨਹੀਂ ਤਾਂ ਕੇਰਲ ਸਰਕਾਰ ਨੇ ਕਿਉਂ ਨਿਯੁਕਤ ਕਰ ਦਿੱਤਾ ਵਿਦੇਸ਼ ਸਕੱਤਰ, ਜਿਸ ਦੇ ਉੱਤੇ ਬੀਜੇਪੀ ਖੜਾ ਕਰ ਰਹੀ ਹੈ ਵੱਡਾ ਸਵਾਲ। ਕਿਉਂ ਕੇਰਲ ਦੀ ਸਰਕਾਰ ਨੇ ਲਿਆ ਵੱਖਰਾ ਵਿਦੇਸ਼ ਸਕੱਤਰ ਲਾਉਣ ਦਾ ਫੈਸਲਾ? ਕੀ ਕੇਰਲ ਦੀ ਸਰਕਾਰ ਵੱਧ ਰਾਜਾਂ ਦੇ ਅਧਿਕਾਰ ਦੇ ਉੱਤੇ ਦੇ ਰਹੀ ਹੈ ਤਰਜੀਹ? pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਕੇਰਲ ਦੀ ਸਰਕਾਰ ਵੱਲੋਂ ਲਏ ਗਏ ਫੈਸਲੇ ਦੀ ਅੱਜ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਹੋ ਰਹੀ ਹੈ। ਦਰਅਸਲ ਕੇਰਲ ਸਰਕਾਰ ਦੇ ਵੱਲੋਂ ਆਪਣਾ ਇੱਕ ਨਵਾਂ ਸਕੱਤਰ ਨਿਯੁਕਤ ਕੀਤਾ ਗਿਆ ਹੈ। ਦਰਅਸਲ ਕੇਰਲ ਸਰਕਾਰ ਵੱਲੋਂ ਆਪਣੇ ਇੱਕ ਨਵੇਂ ਮਹਿਕਮੇ ਮੈਟਰਸ ਕੰਸਰਨਿੰਗ ਐਕਸਟਰਨਲ ਕੋਆਪਰੇਸ਼ਨ ਲਈ ਨਵਾਂ ਸਕੱਤਰ ਨਿਯੁਕਤ ਕੀਤਾ ਗਿਆ ਹੈ। ਇਹ ਜ਼ਿੰਮੇਵਾਰੀ ਸੀਨੀਅਰ ਆਈਏਐਸ ਕੇ ਵਾਸੁਕੀ ਹੋਣਾਂ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਬੀਜੇਪੀ ਦੇ ਨਿਸ਼ਾਨੇ ਦੇ ਉੱਤੇ ਕੇਰਲ ਦੀ ਸਰਕਾਰ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਕੇਰਲ ਦੀ ਸਰਕਾਰ ਨੇ ਆਪਣਾ ਵੱਖਰਾ ਵਿਦੇਸ਼ ਸਕੱਤਰ ਨਿਯੁਕਤ ਕੀਤਾ ਹੈ। ਜੋ ਫੈਸਲਾ ਕੇਰਲ ਦੀ ਸਰਕਾਰ ਦੇ ਵੱਲੋਂ ਲਿਆ ਗਿਆ ਹੈ, ਇਸ ਦੇ ਉੱਤੇ ਬੀਜੇਪੀ ਦਾ ਕਹਿਣਾ ਹੈ ਕਿ ਇਹ ਸੰਵਿਧਾਨ ਦੇ ਬਿਲਕੁਲ ਉਲਟ ਹੈ ਔਰ ਇਹ ਕੇਂਦਰ ਦੀਆਂ ਜ਼ਿੰਮੇਵਾਰੀਆਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕਿਉਂਕਿ ਇਹ ਸਟੇਟ ਸਬਜੈਕਟ ਨਹੀਂ ਬਲਕਿ ਕੇਂਦਰ ਦਾ ਮਸਲਾ ਹੈ ਤੇ ਕੇਂਦਰ ਹੀ ਫੋਰਨ ਅਫੇਅਰਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰ ਸਕਦਾ ਹੈ ਤੇ ਜਿਸ ਦੇ ਲਈ ਵੱਖਰਾ ਮਹਿਕਮਾ, ਜਿਸ ਨੂੰ ਐਮ ਈ ਏ ਕਿਹਾ ਜਾਂਦਾ ਹੈ, ਉਹ ਬਣਾਇਆ ਗਿਆ ਹੈ। ਵੈਸੇ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਕੋਈ ਨਵੀਂ ਨਹੀਂ ਹੈ। ਇਹ ਲੜਾਈ ਲੰਬੇ ਟਾਈਮ ਤੋਂ ਵੱਖ-ਵੱਖ ਰਾਜ ਚੁੱਕਦੇ ਆ ਰਹੇ ਨੇ, ਜਿਸ ਦੇ ਵਿੱਚ ਪੰਜਾਬ ਵੀ ਸ਼ਾਮਲ ਹੈ। ਅਨੰਦਪੁਰ ਦੇ ਮਤੇ ਦੀ ਜੇਕਰ ਗੱਲ ਕਰੀਏ, ਜਿਸ ਨੂੰ ਉਸ ਵੇਲੇ ਦੀ ਇੰਦਰਾ ਸਰਕਾਰ ਵੱਖਵਾਦੀ ਮਤਾ ਵੀ ਕਹਿੰਦੀ ਸੀ, ਤੇ ਇਸ ਨੂੰ ਲਾਗੂ ਕਰਵਾਉਣ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਤੇ ਸੰਘਰਸ਼ ਵੀ ਹੋਇਆ ਤੇ ਇਹ ਮੁੱਦਾ ਅੱਜ ਵੀ ਚੱਲਦਾ ਆ ਰਿਹਾ ਹੈ। ਇਸ ਦੀ ਇੱਕ ਛੋਟੀ ਜਿਹੀ ਉਦਾਹਰਣ ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ 'ਚ ਪਾਸ ਕੀਤੇ ਚਾਂਸਲਰ ਦੀ ਨਿਯੁਕਤੀ ਵਾਲੇ ਬਿੱਲ ਦੀ ਵੀ ਲਈ ਜਾ ਸਕਦੀ ਹੈ, ਜਿਸ 'ਚ ਸਰਕਾਰ ਵੱਲੋਂ ਰਾਜਪਾਲ ਦੀ ਥਾਂ ਮੁੱਖ ਮੰਤਰੀ ਨੂੰ ਚਾਂਸਲਰ ਚੁਣਨ ਦੀ ਤਾਕਤ ਦੇਣ ਸੰਬੰਧੀ ਲਿਆਂਦੇ ਬਿੱਲ ਦੀ ਹੈ, ਜਿਸ ਤੋਂ ਬਾਅਦ ਇਸ ਨੂੰ ਰਾਸ਼ਟਰਪਤੀ ਵਜੋਂ ਵਾਪਸ ਭੇਜ ਦਿੱਤਾ ਗਿਆ ਸੀ। ਹੁਣ ਇਹ ਜਾਣਦੇ ਹਾਂ ਕਿ ਇਸ ਨਿਯੁਕਤੀ ਨੂੰ ਲੈ ਕੇ ਕੇਰਲ ਸਰਕਾਰ ਦੀ ਵਿਰੋਧਤਾ ਕਿਉਂ ਹੋ ਰਹੀ ਹੈ। ਇਸ ਨੂੰ ਸਮਝਣ ਲਈ ਪਹਿਲਾਂ ਜਾਣਦੇ ਹਾਂ ਫੈਡਰਲਿਜ਼ਮ ਯਾਨੀ ਸੰਘਵਾਦ ਤੇ ਇਹ ਭਾਰਤ ਦੇ ਵਿੱਚ ਕਿਵੇਂ ਕੰਮ ਕਰਦੀ ਹੈ। ਭਾਰਤ ਵਿੱਚ ਫੈਡਰਲਿਜ਼ਮ ਯਾਨੀ ਸੰਘਵਾਦ ਦੇ ਤਿੰਨ ਪੱਧਰ ਹਨ। ਕੇਂਦਰ ਸਰਕਾਰ ਦੇਸ਼ ਦੇ ਮੁੱਦਿਆਂ ਦਾ ਪ੍ਰਬੰਧਨ ਕਰਦੀ ਹੈ, ਜਿਸ ਦੇ ਵਿੱਚ defence, international relations, ports, railways, national highways, airways ਤੇ ਮੋਨਿਟਰੀ ਪਾਲਿਸੀ ਸ਼ਾਮਲ ਹਨ। ਰਾਜ ਸਰਕਾਰ ਰਾਜਾਂ ਦੇ ਮੁੱਦਿਆਂ ਦਾ ਪ੍ਰਬੰਧਨ ਕਰਦੀ ਹੈ, ਜਿਸ ਵਿੱਚ public order, police, public health, hospitals, sanitation ਤੇ ਐਗਰੀਕਲਚਰ ਸ਼ਾਮਲ ਹਨ। ਪੰਚਾਇਤਾਂ ਅਤੇ ਨਗਰਪਾਲਿਕਾਵਾਂ ਜ਼ਿਲ੍ਹਾ ਪੱਧਰ ਦੇ ਮੁੱਦਿਆਂ ਦਾ ਪ੍ਰਬੰਧਨ ਕਰਦੀਆਂ ਹਨ। ਕਈ ਮਾਮਲਿਆਂ 'ਚ ਕੇਂਦਰ ਅਤੇ ਰਾਜ ਸਰਕਾਰਾਂ ਦੀਆਂ ਸਾਂਝੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ ਹਨ, ਜਿਵੇਂ ਕਿ ਜਸਟਿਸ, ਐਜੂਕੇਸ਼ਨ, ਟ੍ਰੇਡ ਯੂਨੀਅਨਸ ਤੇ ਫੋਰੈਸਟ ਸ਼ਾਮਲ ਹਨ।
ਹੁਣ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜਦ ਵਿਦੇਸ਼ ਮੰਤਰਾਲੇ ਨਾਲ ਰਾਜ ਦੀ ਸਰਕਾਰ ਦਾ ਕੋਈ ਲੈਣਾ ਦੇਣਾ ਹੀ ਨਹੀਂ, ਤਾਂ ਇਹ ਨਿਯੁਕਤੀ ਕਿਉਂ ਕੀਤੀ ਗਈ ਹੈ? ਉੱਥੇ ਹੀ ਕੇਰਲ ਦੇ ਮੁੱਖ ਸਕੱਤਰ ਡਾਕਟਰ ਵੀ ਵੇਨੂ ਨੇ ਸਪਸ਼ਟ ਕੀਤਾ ਹੈ ਕਿ ਆਈਏਐਸ ਅਧਿਕਾਰੀ ਕੇ ਵਾਸੁਕੀ ਨੂੰ ਬਾਹਰੀ ਸਹਿਯੋਗ ਦੇ ਇੰਚਾਰਜ ਰਾਜ ਸਕੱਤਰ ਵਜੋਂ ਨਿਯੁਕਤ ਕਰਨਾ ਰਾਜ ਦੇ ਵਿਕਾਸ ਲਈ ਨਵੇਂ ਸਬੰਧ ਸਥਾਪਿਤ ਕਰਨਾ ਸੀ, ਨਾ ਕਿ ਕੂਟਨੀਤਿਕ ਸਬੰਧ ਬਣਾਉਣ ਦੇ ਲਈ। ਇਸ ਮਸਲੇ ਦਾ ਕਾਂਗਰਸ ਦੇ ਸੰਸਦ ਮੈਂਬਰ ਸ਼ਸ਼ੀ ਥਰੂਰ ਨੇ ਨਿਯੁਕਤੀ ਦਾ ਸਮਰਥਨ ਕੀਤਾ ਹੈ ਤੇ ਸਰਕਾਰ ਦੇ ਅੰਦਰ ਜ਼ਿੰਮੇਵਾਰੀ ਦੇ ਕੇਂਦਰ ਬਿੰਦੂ ਵਜੋਂ ਅਧਿਕਾਰੀ ਦੀ ਭੂਮਿਕਾ ਤੇ ਜ਼ੋਰ ਦਿੱਤਾ ਹੈ। ਉੱਥੇ ਹੀ ਭਾਜਪਾ ਦੇ ਕੇਰਲਾ ਦੇ ਸੂਬਾ ਪ੍ਰਧਾਨ ਕੇ ਸੁਰਿੰਦਰਨ ਨੇ ਇਸ ਕਦਮ ਦੀ ਆਲੋਚਨਾ ਕਰਦਿਆਂ ਇਸ ਨੂੰ ਸੰਵਿਧਾਨ ਦੀ ਉਲੰਘਣਾ ਕਰਾਰ ਦਿੱਤਾ ਹੈ ਅਤੇ ਸਵਾਲ ਕੀਤਾ ਹੈ ਕਿ ਇਸ ਦਾ ਉਦੇਸ਼ ਕੇਰਲ ਨੂੰ ਵੱਖਰੇ ਰਾਸ਼ਟਰ ਵਜੋਂ ਸਥਾਪਿਤ ਕਰਨਾ ਹੈ। ਹੁਣ ਦੇਖਣਾ ਹੋਊਗਾ ਕਿ ਇਹ ਮੁੱਦਾ ਕਿੰਨੀ ਕੁ ਸਿਆਸੀ ਧੂਲ ਫੜਦਾ ਹੈ ਤੇ ਕੇਰਲ ਸਰਕਾਰ ਵੱਲੋਂ ਲਿਆ ਗਿਆ ਇਹ ਫੈਸਲਾ ਕੀ ਵਾਪਸ ਲਿਆ ਜਾਂਦਾ ਹੈ ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਚੀਫ ਸਕੱਤਰ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹ ਅਸੀਂ ਡਿਪਲੋਮੈਟਿਕ ਅਫੇਅਰਸ ਵਾਸਤੇ ਨਹੀਂ, ਬਲਕਿ ਕੇਰਲਾ ਦੇ ਸਬੰਧ ਹੋਰ ਦੇਸ਼ਾਂ ਦੇ ਨਾਲ ਵਧਾਉਣ ਦੇ ਲਈ, ਉਸ ਦੇ ਨਾਲ ਰਾਬਤਾ ਕਾਇਮ ਕਰਨ ਦੇ ਲਈ ਕੀਤੇ ਗਏ ਨੇ, ਇਹ ਉਸ ਦੇ ਉੱਤੇ ਕਾਇਮ ਰਹਿੰਦੇ ਨੇ।